ਜੀ કુલ ਮਿਲਾ ਕੇ 120 ਮੋਬਾਈਲ ਫੋਨ ਸਾਈਬਰ ਪੁਲਿਸ ਸਟੇਸ਼ਨ ਸੰਗਰੂਰ ਦੇ ਜਿਹੜੇ ਐਸ ਐਚਓ ਇੰਸਪੈਕਟਰ ਹਰਜੀਤ ਕੌਰ ਨੇ ਤੇ ਉਹਨਾਂ ਦੀ ਸੁਪਰਵੀਜ਼ਨ ਕਰਦੇ ਹੋਏ ਡੀਐਸਪੀ ਗੁਰਪ੍ਰੀਤ ਜਿਹੜੇ ਸਾਡੇ ਡੀਐਸਪੀ ਹੋਮਸਾਈਡ ਐਂਡ ਫੋਰੈਂਸਿਕ ਨੇ ਉਹਨਾਂ ਨੇ ਰਿਕਵਰ ਕੀਤੇ ਨੇ ਇਹ ਲੋਕਾਂ ਦੇ ਸਹਿਯੋਗ ਨਾਲ ਹੀ ਜਿਹੜੇ ਉਹਨਾਂ ਦੇ ਮੋਬਾਈਲ ਫੋਨ ਸੀ ਉਹਨਾਂ ਨੇ ਪਹਿਲਾਂ ਜਾ ਕੇ ਸਾਂਝ ਕੇਂਦਰਾਂ ਦੇ ਵਿੱਚ ਆਪਣੀ ਕੰਪਲੇਂਟ ਦਿੱਤੀ ਉਸ ਦੇ ਬਾਅਦ ਸੀਈਆਈਆਰ ਪੋਰਟਲ ਹੈ ਮੈਂ ਫਿਰ ਤੋਂ ਕਹਿ ਦਾਂਗਾ ਆਪ ਸਭ ਦੀ ਸਹੂਲਤ ਲਈ ਸੀਈਆਈਆਰ ਪੋਰਟਲ ਉਸ ਤੇ ਉਹਨਾਂ ਨੇ ਤਸਕੇ ਉਸਤੇ ਰਜਿਸਟ੍ਰੇਸ਼ਨ ਕਰਕੇ ਤੇ ਸਾਨੂੰ ਉਸਦੇ ਬਾਰੇ ਇਨਫੋਰਮੇਸ਼ਨ ਦਿੱਤੀ ਇਤਲਾਹ ਦਿੱਤੀ ਤੇ ਫਿਰ ਅਸੀਂ ਉਸਦੇ ਰਾਹੀਂ ਇਹ ਟਰੈਕ ਕਰ पाए ਕਿਉਂਕਿ ਫਿਰ ਇਹ ਮੋਬਾਈਲ ਕਿਸ ਜੋ ਜਿਸ ਦੇ ਕੋਲ ਵੀ ਹੈ ਉਸ ਤੋਂ ਇਹ ਵਰਤਿਆ ਨਹੀਂ ਜਾ ਸਕਦਾ ਉਸਦੇ ਲਈ ਉਹ ਯੂਸਲੈਸ ਹੋ ਜਾਂਦਾ ਤੇ ਸਾਡੇ ਕੋਲ ਜਿਹੜੀ ਉਹ ਟਰੈਕਿੰਗ ਦੀ ਫੈਸਿਲਿਟੀ ਆਪਾਂ ਦੀ ਹੈ ਉਸਦੇ ਰਾਹੀਂ ਅਸੀਂ ਇਹ ਰਿਕਵਰ ਕੀਤੇ ਨੇ ਲਗਭਗ 13 ਲੱਖ ਤੋਂ ਪਲੱਸ ਇਹ ਜਿਹੜੇ ਮੋਬਾਈਲ ਫੋਨਸ ਰਿਕਵਰ ਕੀਤੇ ਉਹਨਾਂ ਦੀ ਵੈਲਿਊ ਹੈ 120 ਮੋਬਾਈਲਸ ਜਿਹੜੇ ਬਰਾਮਦ ਕੀਤੇ ਹੈ ਬੜੀ ਟੀਮ ਨੇ ਮਿਹਨਤ ਕਰਦੇ ਹੋਏ ਇੱਕ ਚੰਗੇ ਹਿਊਮੈਨਿਟਰੀਅਨ ਜੈਸਚਰ ਦੇ ਤਹਿਤ ਅੱਜ ਲੋਕਾਂ ਨੂੰ ਅਸੀਂ ਵਾਪਸ ਵੀ ਦੇ ਰਹੇ ਹਾਂ ਤੇ ਲੋਕ ਬੜੇ ਖੁਸ਼ ਨੇ ਕਈ ਬੱਚੇ ਵੀ ਨੇ ਕਈ ਬਜ਼ੁਰਗ ਵੀ ਨੇ ਜਿਨ੍ਹਾਂ ਦੇ ਮੋਬਾਈਲ ਮਿਸਪਲੇਸ ਹੋ ਗਏ ਸੀ ਪਿਆਜੋ ਇੱਥੇ ਆ ਕੇ ਸੰਗਰੂਰ ਪੁਲਿਸ ਲਾਈਨ ਦੇ ਵਿੱਚ ਉਹਨਾਂ ਨੂੰ ਇਹ ਹੈਂਡਓਵਰ ਅਸੀਂ ਉਹਨਾਂ ਦੀ ਪ੍ਰਾਪਰਟੀ ਕਰ ਰਹੇ ਹਾਂ ਮੋਸਟਲੀ ਜਿਹੜਾ ਹੈਗਾ ਜੀ ਇਹ ਲੋਸਟ ਐਂਡ ਫਾਊਂਡ ਵਾਲੇ ਹੀ ਹੈਗੇ ਕਿ ਜੀ ਮਿਸਪਲੇਸ ਹੋ ਗਏ ਜਿਵੇਂ ਕਿ ਕਈ ਸਾਡੇ ਜਿਹੜੇ ਲਾਪਤਰੀ ਨੇ ਜਿਹੜੇ ਹੁਣ ਮੈਂ ਨਾਲ ਗੱਲਬਾਤ ਵੀ ਕਰ ਰਿਹਾ ਸੀ ਹੈਂਡਓਵਰ ਕਰਦੇ ਹੋਏ ਉਹ ਦੱਸ ਰਹੇ ਸੀਗੇ ਕਿ ਉਹਨਾਂ ਨੂੰ ਇਸ ਚੀਜ਼ ਦਾ ਚੇਤਾ ਨਹੀਂ ਕਿ ਕਈ ਕੋਈ ਸ਼ੂ ਸ਼ਾਪ ਗਿਆ ਸ਼ੂ ਲੈਂਡ ਕੇ ਉੱਥੇ ਰੱਖ ਕੇ ਭੁੱਲ ਗਏ ਜਾਂ ਕਿਤੇ ਕੋਈ ਡਿੱਗ ਗਿਆ ਜਾਂ ਫਿਰ ਈਵਨ ਕਿ ਅਗਰ ਕੋਈ ਲੰਗਰ ਗਿਆ ਤੇ ਉੱਥੋਂ ਕੋਈ ਉਹਨਾਂ ਦਾ ਮਿਸਪਲੇਸ ਹੋ ਗਿਆ ਜਾਂ ਸਟੀਲ ਹੋ ਗਿਆ ਤੇ ਇਸ ਲਈ ਵੱਖ-ਵੱਖ ਰੀਜ਼ਨਸ ਤੇ ਬੜੀ ਮਿਹਨਤ ਨਾਲ ਪੰਜਾਬ ਪੁਲਿਸ ਤੇ ਸੰਗਰੂਰ ਪੁਲਿਸ ਦੀ ਟੀਮ ਨੇ ਇਹ ਸਭ ਬਰਾਮਦਗੀਆਂ ਕਰਾ ਕੇ ਤੇ ਅੱਜ ਲੋਕਾਂ ਨੂੰ ਅਸੀਂ ਇਹ ਮੋੜਨ ਲੱਗੇ ਆ